ਸ਼ਮਸ਼ਾਨ ਘਾਟ ਵੇਖਿਆ ਤੁਹਾਡਾ? ਉਜੜਿਆ ਵਰਗਾ ਸ਼ਮਸ਼ਾਨ ਘਾਟ। ਹੁਣ ਮੈਂ ਬਣਾਉਂਗਾ ਸ਼ਮਸ਼ਾਨ ਘਾਟ ਤੁਹਾਡਾ। ਕਈ ਬਜ਼ੁਰਗ ਜੇ ਨਾ ਅੱਸੀਆਂ ਵਾਲੇ, ਉਹਨਾਂ ਦਾ ਤਾਂ ਸ਼ਮਸ਼ਾਨ ਘਾਟ ਨੂੰ ਵੇਖ ਕੇ ਹੀ ਮਰਨ ਨੂੰ ਜੀ ਕਰੂਗਾ। ਇਹ ਜਿਹਾ ਬਣਾਓ।
ਇਹ ਲੋਕਾਂ ਨੂੰ ਮਾਰਨ ਮਾਰ ਕੇ ਖੁਸ਼ ਨੇ। ਸੱਚੀ ਮੁੱਚੀ ਅਸਲੀ ਚਿਹਰਾ Congress ਦਾ ਜਿਹੜਾ ਤੇ ਅਕਾਲੀਆਂ ਦਾ ਸਾਹਮਣੇ ਆਇਆ।
ਓਏ ਯਾਰ, ਮੈਂ ਮੈਥੋਂ ਨਾ ਜੁੱਤੀਆਂ ਨਾ ਖਾ ਲਿਓ। ਓਏ, ਹੱਸਦੇ ਕਿਉਂ ਯਾਰ? ਨਹੀਂ ਵੋਟ ਪਾਉਣੀ ਨਾ ਪਾਇਓ।
Jassi Jasraj ਆਪ ਕੀ ਕਹਿੰਦਾ ਲੋਕਾਂ ਨੂੰ? ਕਹਿੰਦਾ ਮੈਥੋਂ ਜੁੱਤੀਆਂ ਨਾ ਖਾ ਲਿਓ, ਵੋਟਾਂ ਪਾਉਣੀ। ਇਹ ਜੁੱਤੀਆਂ ਮਾਰ ਕੇ ਵੋਟਾਂ ਲੈਣਗੇ ਉਹ।
ਜਿਵੇਂ ਜਿਵੇਂ ਲੋਕ ਸਭਾ ਚੋਣਾਂ ਦਾ ਭਾਂਬੜ ਮਗ ਰਿਹਾ, ਤਿਵੇਂ ਤਿਵੇਂ ਸਿਆਸਤਦਾਨਾਂ ਦੇ ਅਜੀਬੋ ਗਰੀਬ ਬਿਆਨ ਇਸ ਭਾਂਬੜ 'ਚ ਤੇਲ ਪਾਉਣ ਦਾ ਕੰਮ ਕਰ ਰਹੇ ਨੇ। ਕਾਂਗਰਸੀ ਵਿਧਾਇਕ Raja Warring ਨੇ ਲੋਕਾਂ ਨੂੰ ਅਜਿਹੇ ਸ਼ਮਸ਼ਾਨ ਘਾਟ ਬਣਾ ਕੇ ਦੇਣ ਦਾ ਵਾਅਦਾ ਕੀਤਾ, ਜਿਸ ਨੂੰ ਦੇਖ ਕੇ ਬੰਦੇ ਦਾ ਮਰਨ ਨੂੰ ਜੀ ਕਰੇਗਾ। Raja Warring ਨੇ ਬਿਆਨ ਦਿੱਤਾ ਤਾਂ ਵਿਰੋਧੀਆਂ ਦਾ ਜੀ ਵੜਿੰਗ ਖਿਲਾਫ ਬਿਆਨਬਾਜ਼ੀ ਕਰਨ ਨੂੰ ਕਰਿਆ। ਆਮ ਆਦਮੀ ਪਾਰਟੀ ਦੇ ਪ੍ਰਧਾਨ Bhagwant Mann ਮੁਤਾਬਿਕ Raja Warring ਦੇ ਬਿਆਨ ਨੇ ਸਿੱਧ ਕਰ ਦਿੱਤਾ ਕਿ Congress ਲੋਕਾਂ ਨੂੰ ਮਰਿਆ ਦੇਖਣਾ ਚਾਹੁੰਦੀ ਹੈ।
ਬਹੁਤ ਹੀ ਦੁਖਦਾਇਕ ਤੇ ਸ਼ਰਮਨਾਕ ਬਿਆਨ ਹੈ ਕਿ ਲੋਕਾਂ ਵਾਸਤੇ ਸ਼ਮਸ਼ਾਨ ਘਾਟ ਇੰਨੇ ਵਧੀਆ ਬਣਾ ਦਾਂਗੇ, ਤੁਹਾਡਾ ਮਰਨ ਨੂੰ ਜੀ ਕਰੂਗਾ। ਇਹ ਇਹ ਇਸ ਤਰ੍ਹਾਂ ਦੇ ਲੋਕਾਂ ਨੂੰ ਜਿਹੜਾ ਉਹ ਵੋਟਾਂ ਪਾਉਣੀਆਂ ਚਾਹੀਦੀਆਂ ਨੇ। ਪਹਿਲਾਂ ਬੀਬੀ ਜਗੀਰ ਕੌਰ ਨੇ ਕਿਹਾ ਸੀ ਕਿ ਕਿ ਫਲਾਨਾ ਬਜ਼ੁਰਗ ਅੱਗ ਲਾ ਕੇ ਮਰ ਗਿਆ, ਕਹਿੰਦੀ ਚੱਲ ਸ਼ੁਕਰ ਹੈ ਪੈਨਸ਼ਨ ਘੱਟ ਮਿਲਣੀ ਸੀ, ਹੁਣ ਮਰੇ ਤੋਂ ਦੋ ਲੱਖ ਰੁਪਏ ਮਿਲ ਗਿਆ ਹੋਊਗਾ। ਇਹ ਲੋਕਾਂ ਨੂੰ ਮਾਰਨ ਮਾਰ ਕੇ ਖੁਸ਼ ਨੇ। ਸੱਚੀ ਮੁੱਚੀ ਅਸਲੀ ਚਿਹਰਾ Congress ਦਾ ਜਿਹੜਾ ਤੇ ਅਕਾਲੀਆਂ ਦਾ ਸਾਹਮਣੇ ਆਇਆ, ਠੀਕ ਹੈ ਨਾ?
ਇਸ ਦੌਰਾਨ Bhagwant Mann ਕਿਸੇ ਸਮੇਂ ਆਪਣੇ ਸਹਿਯੋਗੀ ਰਹੇ Jassi Jasraj ਤੇ ਨਿਸ਼ਾਨਾ ਲਾਉਣਾ ਵੀ ਨਹੀਂ ਭੁੱਲੇ।
ਕਰੋੜਾਂ ਰੁਪਏ ਧਰਤੀ ਤੇ ਦਿਖਦਾ ਹੋਊ ਕਿਤੇ, ਮੈਂ ਕਿਤੇ ਪਰਲੋਕ ਤਾਂ ਨਹੀਂ ਭੇਜਤੇ ਵੀ ਉੱਥੇ ਹੀ ਜਾਣਾ, ਮੈਂ ਪਹਿਲਾਂ ਪੈਸੇ ਭੇਜਦਾ। ਬਾਦਲ ਕੀਆਂ ਬੱਸਾਂ ਦਿਖਦੀਆਂ ਨੇ, ਬਾਦਲ ਕੇ ਹੋਟਲ ਦਿਖਦੇ ਨੇ। ਇਹੀ Jassi Jasraj ਸਾਡੇ ਨਾਲ ਹੁੰਦਾ ਸੀ ਥੋੜੇ ਦਿਨ ਪਹਿਲਾਂ, ਤੇ ਹੁਣ ਬਾਹਰ ਜਾ ਕੇ ਕਹਿੰਦਾ, ਬਾਹਰ ਜਾ ਕੇ ਕਹਿੰਦਾ ਜਿਹੜਾ ਜਾਂਦਾ ਪਾਰਟੀ ਚੋਂ ਬਾਹਰ Bhagwant Mann Bhagwant Mann. ਮੈਂ ਮੈਂ ਨੁਕਸਾਨ ਕੀ ਕਰਤਾ ਜੀ? ਇੱਕ ਇੱਕ ਵੀ ਕਿਸੇ ਮੈਨੂੰ ਸਬੂਤ ਦੇ ਦੇ ਕਿ Bhagwant Mann ਦੇ ਖਾਤੇ 'ਚ ਐਸ ਐਨ ਆਰ ਨੇ ਇੰਨੇ ਪੈਸੇ ਪਾਏ ਸੀ, ਹਿਸਾਬ ਦੇ ਦੇ ਮੇਰੇ ਕੋਲ। ਮੈਂ ਮੈਂ ਬਾਈ ਜੀ ਐਨ ਆਰ ਆਈਆਂ ਦੇ ਪੈਸੇ ਐਂ ਖਾਣ ਦੀ ਬਜਾਏ ਮੈਂ ਫਿਰ ਕਲਾਕਾਰ ਸੀ, ਮੈਂ ਕਰੋੜਾਂ ਰੁਪਏ ਫਿਲਮਾਂ 'ਚ ਲੈ ਸਕਦਾ ਸੀ, ਕਰੋੜਾਂ ਰੁਪਏ ਬਾਹਰਲੇ ਮੁਲਕ ਸ਼ੋਆਂ ਕਰਕੇ ਲੈ ਸਕਦਾ ਸੀ। ਇਹ ਸਭ ਉਹਨਾਂ ਦੇ ਪ੍ਰੋਪੇਗੰਡੇ ਨੇ। Jassi Jasraj ਆਪ ਕੀ ਕਹਿੰਦਾ ਲੋਕਾਂ ਨੂੰ? ਕਹਿੰਦਾ ਮੈਥੋਂ ਜੁੱਤੀਆਂ ਨਾ ਖਾ ਲਿਓ, ਵੋਟਾਂ ਪਾਉਣੀ। ਇਹ ਜੁੱਤੀਆਂ ਮਾਰ ਕੇ ਵੋਟਾਂ ਲੈਣਗੇ ਉਹ, ਪਤਾ ਲੱਗ ਜੂਗਾ ਤੇਈ ਤੇਈ ਮਈ ਨੂੰ।
ਇਸ ਦੇ ਨਾਲ ਹੀ ਸ੍ਰੀ ਫਤਿਹਗੜ੍ਹ ਸੀਟ ਤੋਂ ਹੋਏ ਉਮੀਦਵਾਰ ਦੇ ਤਬਾਦਲੇ ਤੇ ਵੀ Bhagwant Mann ਨੇ ਟਿੱਪਣੀ ਕੀਤੀ ਹੈ।
ਉਹ ਜੀ ਸਾਡਾ ਜਿਹੜਾ ਸਾਡਾ ਜਿਹੜਾ ਬਲਜਿੰਦਰ ਸਿੰਘ ਚਾਹੁੰਦਾ ਹੈ, ਸਾਡਾ ਲੀਡਰ ਹੈ, ਉਹਨੇ ਆਪ ਕਿਹਾ ਕਿ ਜੇ ਇਹਨਾਂ ਦੇ ਆਉਣ ਨਾਲ ਪਾਰਟੀ ਮਜ਼ਬੂਤ ਹੁੰਦੀ ਹੈ ਤਾਂ ਮੈਂ ਚਾਹੁੰਦਾ ਕਿ ਇਹ ਲੜਨ ਤੇ ਮੈਂ ਉਹਨਾਂ ਨਾਲ ਲੜਾਊਂਗਾ। ਕੋਈ ਸਹਿਮਤੀ ਨਾਲ ਸਾਰਾ ਕੁਝ ਹੋਇਆ ਤੇ ਬਹੁਤ ਵੱਡੇ ਉਹ ਪਹਿਲਾਂ ਐਮ ਐਲ ਏ ਵੀ ਰਹੇ ਨੇ, ਉਹ ਲੀਡਰ ਨੇ ਤੇ ਉਹਨਾਂ ਨੂੰ ਉਹਨਾਂ ਦਾ ਉੱਥੇ ਕੇਡਰ ਹੈ ਆਪਦਾ, ਸਹਿਮਤੀ ਨਾਲ ਸਾਰਾ ਫੈਸਲਾ ਹੋਇਆ ਜੀ।
ਇਹ ਕੋਈ ਪਹਿਲਾ ਮੌਕਾ ਨਹੀਂ ਜਦੋਂ ਕਾਂਗਰਸੀ ਵਿਧਾਇਕ Raja Warring ਨੇ ਅਜੀਬੋ-ਗਰੀਬ ਬਿਆਨ ਦਿੱਤਾ ਹੋਵੇ।
ਇਸ ਤੋਂ ਪਹਿਲਾਂ ਰਾਜਸਥਾਨ 'ਚ ਚੋਣ ਪ੍ਰਚਾਰ ਦੌਰਾਨ Raja Warring ਨੇ ਲੋਕਾਂ ਨੂੰ ਦਿੱਤਾ ਖੰਘ ਦੀ ਦਵਾਈ ਵਾਲਾ ਬਿਆਨ ਕਾਫੀ ਚਰਚਾ ਦਾ ਵਿਸ਼ਾ ਬਣਿਆ ਸੀ। ਇਸ ਦੇ ਨਾਲ ਹੀ ਜਨਮ ਮੌਕੇ ਬੱਚਿਆਂ ਨੂੰ ਤਰਾਗੜੀਆਂ ਬੰਨ੍ਹਣ ਵਾਲਾ ਬਿਆਨ ਵੀ Raja Warring ਦੀ ਹੀ ਕਾਢ ਸੀ। ਅਜਿਹੇ 'ਚ Raja Warring ਦੇ ਇਸ ਬਿਆਨ ਨੇ ਸਿਆਸੀ ਹਲਚਲ ਜ਼ਰੂਰ ਤੇਜ਼ ਕਰ ਦਿੱਤੀ ਹੈ। ਸੰਗਰੂਰ ਤੋਂ ਸੰਜੀਵ ਗੋਇਲ, Punjabi lok channel.